ਰੋਪੜ ਲੁਧਿਆਣਾ ਮਾਰਗ ਸੜਕ ਦੀ ਹਾਲਤ ਖਸਤਾ ਹੋਣ ਕਾਰਨ ਹੋਇਆ ਹਾਦਸਾ, ਜਿਸ ਵਿੱਚ ਥਾਰ ਗੱਡੀ ਅਤੇ ਸਵਿਫਟ ਗੱਡੀ ਆਪਸ ਵਿੱਚ ਟਕਰਾਈ ਤੇ ਸਵਿਫਟ ਗੱਡੀ ਦਾ ਬੈਲੈਂਸ ਵਿਗੜਨ ਨਾਲ ਡਿੱਗੀ ਸਰਹਿੰਦ ਨਹਿਰ ਕਿਨਾਰੇ। ਮੌਕੇ ਤੇ ਪਹੁੰਚੀ SSF ਦੀ ਟੀਮ, ਜ਼ਖਮੀਆਂ ਨੂੰ ਪਹੁੰਚਾਇਆ ਗਿਆ ਹਸਪੀਟਲ ਤੇ ਟ੍ਰੈਫਿਕ ਕਰਾਈ ਗਈ ਬਹਾਲ। ਸੜਕ ਦੇ ਖਰਾਬ ਹੋਣ ਕਾਰਨ ਵਿਗੜਿਆ ਬੈਲੈਂਸ ਤੇ ਹੋਇਆ ਹਾਦਸਾ। ਇਸ ਮੌਕੇ SSF team ਦੇ ਅਧਿਕਾਰੀ ਨਾਲ ਗੱਲ ਕੀਤੀ ਗਈ, ਉਹਨਾਂ ਦੱਸਿਆ ਕਿ ਜਾਨੀ ਨੁਕਸਾਨ ਤੋਂ ਹੋਇਆ ਬਚਾਵ। ਉਧਰ ਥਾਰ ਮਾਲਕ ਨੇ ਜੋ ਕਿਹਾ, ਸੁਣੋ। ਜੀ, ਆਪਣਾ ਜੀ ਨਾਂ ਕੀ ਹੈ?
ਨਾਂ ਹੀਰਾ ਸਿੰਘ ਜੀ।
ਹਾਦਸਾ ਪਤਾ ਕਿਵੇਂ ਹੋਇਆ ਜੀ? ਤੁਹਾਡੀ ਗੱਡੀ ਦੇ ਨਾਲ ਲੱਗਿਆ, ਹਿੱਟ ਹੋਇਆ ਨਜ਼ਰ ਆ ਰਿਹਾ ਜੀ।
ਅਸੀਂ ਇੱਧਰੋਂ ਆ ਰਹੇ ਹਾਂ।
ਲੁਧਿਆਣਾ ਸਾਈਡ ਤੋਂ ਤੁਸੀਂ ਆ ਰਹੇ ਸੀ?
ਅਸੀਂ ਅਨੰਦਪੁਰ ਸਾਹਿਬ ਚੱਲੇ ਹਾਂ। ਆਹ ਸਾਡੀ ਗੱਡੀ ਦੀ ਬ੍ਰੇਕ ਲੱਗੀ ਆ ਕੇ।
ਜੀ।
ਉਧਰੋਂ ਅੱਗੋਂ ਜਦੋਂ ਗੱਡੀ ਆਈ ਆ, ਉਹਨਾਂ ਆਣ ਕੇ ਤੇ ਵਿੱਚ ਸਿੱਧੀ ਹਿੱਟ ਕਰ ਹਾਂਜੀ, ਹਾਂਜੀ, ਬਸ ਗੱਡੀ ਵਿੱਚ ਵੱਜ ਕੇ ਸਾਡੀ ਗੱਡੀ ਦਾ ਟਾਇਰ ਵੀ ਘਰੇ ਨੂੰ ਟੁੱਟ ਗਿਆ।
ਤੁਹਾਡੀ ਗੱਡੀ ਦੇ ਵਿੱਚ ਮਾਰੀ? ਜੀ।
ਤੇ ਉੱਥੋਂ ਸਾਡੀ ਗੱਡੀ ਉਹ ਚੱਲ ਗਈ, ਉਹਨਾਂ ਦੀ ਅੱਗੇ ਦੀ ਗੱਡੀ ਉਹ ਨਿਕਲ ਚਲੇ ਗਈ।
ਕੀ ਨਜ਼ਰ ਕੀ ਆਇਆ ਕਿ ਉਹਨਾਂ ਦੇ ਬ੍ਰੇਕ ਵਗੈਰਾ ਨਹੀਂ ਲੱਗੇ?
ਉਹਦਾ ਨੀ ਕੀ ਚੱਕਰ ਹੈ ਜੀ, ਆਹ ਸਾਡੀ ਗੱਡੀ ਤਾਂ ਜਾਣ ਡਈ ਆ, ਆਹ ਦੇਖੋ। ਆਹ ਗੱਡੀ ਸਾਡੀ ਗਈ ਹੈ।
ਤੇ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਜੀ।
ਜਾਨੀ ਨੁਕਸਾਨ ਤੋਂ ਬਚਾਅ। ਕੋਈ ਤੁਹਾਡੇ ਪਰਿਵਾਰ ਦੇ ਸੱਟ ਫੇਟ ਤਾਂ ਨਹੀਂ ਲੱਗੀ ਕੋਈ?
ਨਹੀਂ, ਨਹੀਂ, ਕਿਰਪਾ ਬਾਬੇ ਦੀ।
ਠੀਕ ਹੈ, ਧੰਨਵਾਦ।